ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਵਿੱਚ ਚੱਕ ਪੱਤੀ ਬਾਲੂ ਬਹਾਦਰ ਵਿੱਚ ਲਾਇਸੈਂਸੀ ਬਾਰਾਂ ਬੋਰ ਦੀ ਰਾਈਫਲ ਨਾਲ ਅਚਾਨਕ ਗੋਲੀ ਚੱਲਣ ਨਾਲ ਇੱਕ ਕਿਸਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਬਲਕਾਰ ਸਿੰਘ ਦੇ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਘਟਨਾ ਵੇਲੇ ਮ੍ਰਿਤਕ ਆਪਣੇ ਘਰ ਵਿੱਚ ਆਪਣੀ ਪਤਨੀ ਨਾਲ ਇਕੱਲਾ ਮੌਜੂਦ ਸੀ। ਅਚਾਨਕ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਪਤਨੀ ਨੇ ਹੋਰ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਬਲਕਾਰ ਸਿੰਘ ਦੀ ਖੂਨ ਨਾਲ ਲੱਥਪੱਥ ਲਾਸ਼ ਬੈੱਡਰੂਮ ਵਿੱਚੋਂ ਮਿਲੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਦੀ ਲੜਕੀ ਵਿਆਹੀ ਹੋਈ ਹੈ, ਜਦਕਿ ਦੋਵੇਂ ਲੜਕੇ ਵਿਦੇਸ਼ ਰਹਿੰਦੇ ਨੇ। ਪਰਿਵਾਰ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਉਹਨਾਂ ਨੂੰ ਕਿਸੇ ਵੀ ਵਿਅਕਤੀ ਤੇ ਕੋਈ ਸ਼ੱਕ ਨਹੀਂ ਹੈ ਤੇ ਇਹ ਮੌਤ ਲਾਇਸੈਂਸੀ ਰਾਈਫਲ ਵਿੱਚੋਂ ਅਚਾਨਕ ਗੋਲੀ ਚੱਲਣ ਕਾਰਨ ਹੋਈ ਹੈ।
ਹਾਂਜੀ ਵੀ ਬਾਹਰੋਂ ਆਇਆ, ਪਾਣੀ ਵੇਖ ਕੇ ਪਤਾ ਨਹੀਂ ਆਇਆ ਤੇ ਬਾਹਰ ਹਵੇਲੀ ਦਾ ਬੂਹਾ ਮਾਰ ਕੇ ਆਇਆ ਵਾ। ਮੈਂ ਬਾਥਰੂਮ 'ਚ ਮੈਂ ਉੱਥੋਂ ਨਿਕਲ ਕੇ ਬਾਹਰ ਮੰਜੇ ਤੇ ਬਹਿ ਗਈ ਆ। ਮੈਂ ਉੱਥੇ ਬਾਹਰ ਇਹਨੇ ਕੁੰਡਾ ਮਾਰਤਾ ਘਰ ਵਾਲਾ ਆ ਕੇ, ਕੁੰਡਾ ਮਾਰਿਆ ਇਹ ਬਾਥਰੂਮ 'ਚ ਹੀ ਤੇ ਮੈਂ ਇਹ ਬੋਲਣ ਲੱਗ ਪਿਆ, ਪਤਾ ਨੀ, ਮੈਂ ਕਿਹਾ ਤੈਨੂੰ ਕੀ ਹੁੰਦਾ ਵਾ, ਬੋਲਦਾ ਕਿਉਂ ਆ? ਅੰਦਰ ਬਾਥਰੂਮ 'ਚ ਪੈਰ ਪੂਰ ਧੋਣ ਡਿਆ ਹੀ ਆਪਦੇ। ਬਾਹਰੋਂ ਆ ਕੇ ਆਂਦਾ ਮੇਰਾ ਪਤਾ ਨੀ ਕੀ ਹੁੰਦਾ, ਮੇਰਾ ਦਿਲ ਜੇ ਨੂੰ ਹੋਰ ਤਰ੍ਹਾਂ ਹੋਈ ਜਾਂਦੀ ਆ, ਮੈਂ ਕਾਹਲੀ ਤੇ ਨਹੀਂ ਪੈਂਦੀ। ਮੈਂ ਕੀ ਹੁੰਦਾ ਵਾ? ਮੈਂ ਚੱਲ ਕੋਈ ਨੀ, ਮੈਂ ਕਿਹਾ ਮੈਨੂੰ ਚੁੱਕ ਕੇ ਲੈ ਜਾ ਤੇ ਤੇਰਾ ਦੁੱਧ ਦੱਧ ਪਿਆ ਘੁੱਟ, ਤੇ ਮੇਰੇ ਤੋਂ ਤੇ ਫੜਾਇਆ ਨੀ ਜਾਂਦਾ ਉਹਨੂੰ। ਮੈਂ ਤੇ ਵਾਕਰ ਨਾਲ ਦੋ ਲੀੜੇ ਵੀ ਨੀ ਚੁੱਕਣ ਜੋਗੀ ਰਹਿ ਗਈ। ਉੱਥੋਂ ਆਇਆ ਵਾ ਤੇ ਮੈਨੂੰ ਚੁੱਕ ਕੇ ਇੱਥੇ ਬਾਹਤਾ ਵਾ। ਮੁੜ ਕੇ ਉਹ ਅੰਦਰ ਚਲੇ ਗਿਆ ਵਾ ਤੇ ਪਰਦਾ ਬੰਨਣ ਡਿਆ। ਮੈਂ ਮੈਨੂੰ ਤੇਹ ਲੱਗੀ ਆ ਤਾਂ ਪਾਣੀ ਪੀ ਲਾ, ਤੇ ਮੈਂ ਪਾਣੀ ਪੀਣ ਚਲੇ ਗਈ ਆ ਤੇ ਕੇਸ ਕੀ, ਮੈਂ ਕਿਹਾ ਇਹ ਵੇਲੇ ਕੇਸ ਕੀ ਕਾਹਤੋਂ ਬੰਨਣ ਡਿਆ ਵਾ? ਆਂਦਾ ਨਹੀਂ, ਇਹ ਮੇਰੀ ਕੇਸ ਕੀ ਸਹੀ ਨਹੀਂ ਖੁੱਲ ਗਈ ਆ, ਮੈਂ ਬੰਨ ਲਵਾਂ। ਮੈਂ ਚੱਲ ਅੱਛਾ ਖੁੱਲੀ ਆ ਤੇ ਬੰਨ ਲੂਗਾ। ਇਹ ਕੇਸ ਕੀ ਬੰਨਣ ਲੱਗ ਪਿਆ ਵਾ, ਬੰਨ ਕੇ ਨਾ ਤੇ ਇਹਨੇ ਲੋਈ ਲੋਈ ਦੀ ਬੁੱਕਣਾ ਨੀ, ਪਾਣੀ ਵੇਖਣ ਜਾਣਾ ਨਾ ਫੇਰ ਇਹ ਅੰਦਰ ਨੂੰ ਆ ਗਿਆ ਵਾ। ਮੈਂ ਅਜੇ ਇੱਥੇ ਬੂਹੇ 'ਚ ਹੀ ਆਈ ਆ, ਉਹਨੇ ਉਠਾ ਹੋ ਗਈ ਆ ਬੂਹੇ ਦੇ ਵਿੱਚ। ਮੈਂ ਹਾਂ ਹੈਂ?
ਡਿੱਗ ਪਈ ਕਿਤੇ ਰਫਲ। ਰਫਲ ਡਿੱਗ ਗਈ ਕਿਤੇ ਉੱਦਾਂ ਅਚਾਨਕ।
ਕੋਈ ਇਹ- ਇੱਕ ਇੱਕ ਫਾਇਰ ਹੋਇਆ ਜੀ?
ਪਤਾ ਨਹੀਂ, ਪਤਾ ਖੜਕਾ ਹੀ ਹੋਇਆ ਮੈਨੂੰ ਤੇ ਮੈਨੂੰ ਕੋਈ ਪਤਾ
ਬਾਰਾਂ ਅੱਛਾ, ਕੋਈ ਹੋਰ ਤਾਂ ਨਹੀਂ ਘਰ ਵਿੱਚ ਵੀ ਮਾਤਾ ਜੀ ਮੌਜੂਦ ਕੋਈ ਹੋਰ?
ਨਹੀਂ, ਕੋਈ ਨਹੀਂ ਹੋਰ।
ਮੇਰਾ ਨਾਮ ਅਵਤਾਰ ਸਿੰਘ ਆ।
ਜੀ।
ਇਹ ਵੱਡੇ ਬ੍ਰਦਰ ਮੇਰੇ ਬਲਕਾਰ ਸਿੰਘ।
ਅੱਛਾ ਜੀ।
ਤੇ ਪਤਾ ਨਹੀਂ ਰਫਲ ਲੈ ਕੇ ਨਾਲ ਉਹ ਸੌਂਦੇ ਰੋਜ਼ ਹੀ।
ਅੱਛਾ ਜੀ।
ਤੇ ਪਤਾ ਨੀ ਅਚਾਨਕ ਚੱਲ ਗਈ, ਕੀ ਗੱਲ ਬਣੀ, ਅਸੀਂ ਤੇ ਬਾਅਦ ਚ ਆਏ ਆ। ਸਾਡਾ ਘਰ ਦੂਰ ਆ ਇੱਥੋਂ ਵੀਹ ਕਰਮਾ ਤੇ ਆ ਬਾਹਰਲਾ ਗੇਟ ਵੱਜਾ ਇਹ। ਇਹ ਛੋਟੇ ਭਰਾ ਦੀ ਉਧਰ ਘਰ ਆ ਦੂਸਰੀ ਸਾਈਡ ਤੇ, ਉਹ ਗੁੱਡੀ ਦੇ ਕੰਧ ਟੱਪ ਕੇ ਆ ਕੇ ਗੇਟ ਅੰਦਰੋਂ ਖੋਲਿਆ ਤੇ ਸਾਡੇ ਆਉਂਦਿਆਂ ਨੂੰ ਤੇ ਸਾਰਾ ਖੂਨ ਖਿਲ ਰਿਹਾ ਪਿਆ, ਇੱਕ ਸਾਹ ਖਤਮ ਹੋਏ ਪਿਆ ਸੀ, ਸਰੀਰ ਠੰਡਾ ਹੋਇਆ ਪਿਆ ਬਿਲਕੁਲ ਹੀ। ਹਾਂਜੀ।
ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਜੀ?
ਇਹ ਦੋਨੇ ਜੀ ਰਹਿੰਦੇ ਸੀ, ਬਲਕਾਰ ਸਿੰਘ ਤੇ ਛਿੰਦਰਪਾਲ ਕੌਰ। ਗੁੱਡੀ ਵਿਆਹੀ ਆ, ਲੜਕੇ ਦੋਨੇ ਬਾਹਰ ਆ, ਇੱਕ ਦੁਬਈ ਦੇ ਵਿੱਚ, ਇੱਕ ਪੁਰਤਗਾਲ ਆ।
ਅੱਛਾ ਜੀ। ਅ, ਕੋਈ ਹੋਰ ਕਿਸੇ ਕਿਸਮ ਦਾ ਸ਼ੱਕ ਹੋਵੇ ਤੇ?
ਨਾ ਜੀ, ਕੋਈ ਕਿਸੇ ਤੇ ਕੋਈ ਸ਼ੱਕ ਨਹੀਂ ਸਾਨੂੰ ਜੀ। ਹਾਂਜੀ।
ਮਤਲਬ ਅਚਾਨਕ ਹੀ ਗੋਲੀ ਚੱਲੀ ਆ।
ਅਚਾਨਕ ਕਿਤੇ ਪੈਰ ਪੂਰ ਫਿਸਲ ਗਿਆ ਜੀ, ਚੱਲ ਗਈ ਆ। ਹਾਂਜੀ।
ਠੀਕ ਹੈ। ਤੇ ਪਹੁੰਚੇ ਹੋ, ਕੀ ਹੈ ਪੂਰਾ ਮਾਮਲਾ?
ਇਹ ਚਾ- ਚੱਕਪੱਤੀ ਬਾਲੂ ਬਹਾਦਰ ਪਿੰਡ ਆ। ਇੱਥੇ ਬਲਕਾਰ ਸਿੰਘ, ਕੋਈ ਸੱਠ ਸਾਲ ਦੀ ਅਹ, ਉਮਰ ਹੋਏਗੀ ਇਹਦੀ। ਇਹਦੇ ਇੱਕ ਅਚਾਨਕ ਦਨਾਲੀ ਜਿਹੜੀ ਰਾਈਫਲ ਆ ਲਾਇਸੈਂਸੀ, ਉਹਦੇ ਗੋਲੀ ਲੱਗਣ ਨਾਲ ਇਹ ਅੱਜ ਇੱਥੇ ਮੌਕੇ ਤੇ ਪਹੁੰਚੇ, ਉਹਨਾਂ ਦੀ ਮੌਤ ਹੋ ਗਈ ਹੈ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ ਹਰ ਵ- ਵੇਖ ਰਹੇ ਆ, ਹਰ ਪਹਿਲੂ ਤੋਂ ਜਾਂਚ ਕਰ ਰਹੇ ਆ। ਫਿਲਹਾਲ ਇਹਦਾ ਕੋਈ ਆਪਾਂ ਨੂੰ ਕੋਈ ਅਹ, ਕਿਸੇ ਕਿਸਮ ਦੀ ਕੋਈ ਸ਼ੱਕ ਨਹੀਂ ਕਿਸੇ ਤੇ ਲੱਗਦੀ। ਇਹ ਦੋ ਮੀਆਂ ਬੀਬੀ ਘ- ਘਰ ਰਹਿੰਦੇ ਸੀ ਤੇ ਲ- ਉਹਦੀ ਮਿਸਿਜ ਬਿਮਾਰ ਆ, ਇਹ ਉਹਦੀ ਦੇਖਭਾਲ ਕਰਦਾ ਸੀ।
ਬੱਚੇ ਬਾਹਰ।
ਬੱਚੇ ਇਹਨਾਂ ਦੇ ਵਿਦੇਸ਼ ਵਿੱਚ ਆ। ਫਿਲਹਾਲ ਅਸੀਂ- ਅਸੀਂ ਵੇਖ ਰਹੇ ਹਾਂ ਜੀ, ਮੌਕੇ ਤੇ ਵੇਖ ਕਰ ਰਹੇ ਹਾਂ।
ਕੋਈ ਫੋਰਸਡ ਐਂਟਰੀ ਕੋਈ ਦਿਖੀ ਹੋਵੇ ਘਰ ਦੇ ਵਿੱਚ?
ਇਹ ਨਹੀਂ, ਕੋਈ ਐਂਟਰੀ ਨਹੀਂ ਜੀ, ਬਿਲਕੁਲ ਕੋਈ ਐਂਟਰੀ ਨਹੀਂ। ਦਰਵਾਜ਼ਾ ਇਹਦੇ ਬ੍ਰਦਰ ਦੇ ਬੱਚਿਆਂ ਨੇ ਗੁਆਂਢ ਆ ਕੇ ਖੋਲਿਆ, ਹੋਰ ਕੋਈ ਐਂਟਰੀ ਨਹੀਂ ਕਿਸੇ ਕਿਸਮ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।